ਅਸੀਂ ਤਾਂ ਤੇਰੇ ਬੱਚੇ ਹਾਂ, ਤੇਰੇ ਭੇਜੇ ਹੋਏ ਹਾਂ। ਅਸੀਂ ਭੁੱਲ ਗਏ, ਅਸੀਂ ਭੁੱਲ ਗਏ ਮਾਲਕਾ। ਇੱਥੇ ਆ ਕੇ ਅਸੀਂ ਲੋਭ, ਮੋਹ, ਹੰਕਾਰ ਦੇ ਵਿੱਚ ਭੁੱਲ ਗਏ। ਅਸੀਂ ਪਰ ਦਾਰਾ ਨਾ ਚਿੱਤ ਜੋੜ ਲਿਆ ਪਿਆਰਾ। ਮਾਲਕਾ, ਤੁਸੀਂ ਹੁਣ ਕਿਰਪਾ ਕਰੋ। ਹੁਣ ਸਾਨੂੰ ਸੂਝੀ ਹੋਈ ਹੈ ਕਿ ਤੁਸੀਂ ਸ਼ਬਦਾਂ ਰਾਹੀਂ ਸਾਨੂੰ ਸਮਝਾ ਰਹੇ ਹੋ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹੁਣ ਸਾਡਾ ਸਮਾਂ ਹੈ ਮਾਲਕਾ, ਸਾਡਾ ਵਕਤ ਹੈ ਮਿਲਣੇ ਦਾ। ਇਹ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ, ਆਖਰੀ ਸਵਾਸ ਆਉਣ ਤੋਂ ਪਹਿਲਾਂ ਪਹਿਲਾਂ ਪਿਤਾ ਪਰਮਾਤਮਾ ਸਾਡੇ ਤੇ ਕਿਰਪਾ ਕਰਦੀਂ, ਮੇਰੇ ਤੇ ਕਿਰਪਾ ਕਰੀਂ ਕਿ ਮੈਂ ਮਿਲਣਾ ਚਾਹੁੰਦਾ ਹਾਂ, ਮੈਂ ਮਿਲਣੀ ਚਾਹੁੰਦੀ ਹਾਂ ਕਿ ਮੈਂ ਤੜਫ ਰਹੀ ਹਾਂ, ਮੇਰਾ ਮਨ ਤੜਫ ਰਿਹਾ ਹੈ ਕਿ ਮੈਨੂੰ ਤੁਸੀਂ ਦਰਸ਼ਨ ਦੀਦਾਰੇ ਬਖਸ਼ੋ, ਮੇਰੇ ਤੇ ਕਿਰਪਾ ਕਰੋ। ਆਪਣੇ ਆਪ ਦੀ ਕਹਾਣੀ ਦੱਸੋ ਗੁਰੂ ਪਿਆਰਿਓ, ਆਪਣੇ ਆਪ ਦੀ, ਆਪਣੇ ਅੰਦਰ ਦੀ ਪੁਕਾਰ ਮਾਲਕ ਮੂਹਰੇ ਰੱਖੋ। ਜਦੋਂ ਅਸੀਂ ਮਾਲਕ ਮੂਹਰੇ ਇਹ ਪੁਕਾਰ ਰੱਖਾਂਗੇ ਨਾ ਗੁਰੂ ਪਿਆਰਿਓ, ਤਾਂ ਉਹ ਪਿਤਾ ਪਰਮਾਤਮਾ ਨੇ ਸਾਡੇ ਤੇ ਤਰਸ ਕਰ ਦੇਣਾ, ਸਾਡੀ ਆਵਾਜ਼ ਨੂੰ ਸੁਣ ਲੈਣਾ। ਜਦੋਂ ਅਸੀਂ ਇੱਥੋਂ ਤੱਕ ਬੇਨਤੀਆਂ ਕਰਾਂਗੇ ਮਾਲਕ ਮੂਹਰੇ, ਰੋਜ਼ ਬੇਨਤੀਆਂ ਕਰਾਂਗੇ, ਤਾਂ ਉਹਨੇ ਜ਼ਰੂਰ ਸਾਡੀ ਬੇਨਤੀ ਸੁਣਨੀ ਹੈ। ਗੁਰੂ ਪਿਆਰੇ, ਕੋਈ ਸਾਡਾ ਪਿਤਾ ਹੈ, ਮਾਤਾ ਹੈ, ਅਸੀਂ ਉਹਦੇ ਬੱਚੇ ਹਾਂ। ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਹੇ ਪਿਤਾ ਪਰਮਾਤਮਾ, ਸਾਡੇ ਪਿਛਲੇ ਔਗਣ ਬਖਸ਼ ਦੇ, ਸਾਨੂੰ ਅੱਗੇ ਦਾ ਰਸਤਾ ਦਿਖਾ, ਅੱਗੇ ਦਾ ਰਸਤਾ ਦਿਖਾ। ਹੁਣ ਸਾਡੀ ਬਾਂਹ ਫੜ। ਅਸੀਂ ਭਵਜਲ ਪਾਰ ਹੋਣਾ ਚਾਹੁੰਦੇ ਹਾਂ, ਅਸੀਂ ਧਾਤ ਦੇ ਰਸਤੇ ਤੇ ਨਹੀਂ ਜਾਣਾ। ਪਿਤਾ ਪਰਮਾਤਮਾ, ਅਸੀਂ ਉਹ ਰਸਤੇ ਤੇ ਜਾਣਾ ਚਾਹੁੰਦੇ ਹਾਂ। ਲਿਵ ਧਾਤ ਦੋਇ ਰਾਹ ਹੈ, ਪਰ ਅਸੀਂ ਧਾਤ ਦੇ ਰਸਤੇ ਤੇ, ਲਿਵ ਦੇ ਰਸਤੇ ਤੇ ਜਾਣਾ ਚਾਹੁੰਦੇ ਹਾਂ, ਧਾਤ ਦੇ ਰਸਤੇ ਤੇ ਨਹੀਂ ਜਾਣਾ ਚਾਹੁੰਦੇ। ਇਹ ਆਪਾਂ ਗੁਰੂ ਪਿਆਰੇ ਬੇਨਤੀਆਂ ਕਰਨੀਆਂ ਮਾਲਕ ਨੂੰ। ਇੰਨੀ ਕੁ ਭਗਤੀ ਕਰ ਲਓ, ਇੰਨੀ ਕੁ ਬਸ। ਜੇ ਇੰਨਾ ਕਹਿ ਕੇ 10 ਮਿੰਟ ਗੱਲਾਂ ਕਰੋ ਮਾਲਕ ਨਾਲ, ਸਵੇਰੇ ਉੱਠਦੇ ਸਾਰ ਹੀ, ਉੱਠਦੇ ਸਾਰ ਹੀ ਸਿਮਰਨ ਕਰੋ, ਸਿਮਰਨ ਕਰਕੇ ਮਾਲਕ ਨਾਲ ਗੱਲਾਂ ਕਰੋ ਗੁਰੂ ਪਿਆਰਿਓ। ਮਨ ਨੂੰ ਬਿਠਾਓ ਘੁੱਟ ਕੇ। ਇਹ ਮਨ ਬੜਾ ਚੰਚਲ ਹੈ, ਇਹਨੇ ਹਰਾ ਦੇਣਾ ਸਾਨੂੰ। ਇਹ ਪੰਜ ਚੋਰਾਂ ਨੇ ਹਰਾ ਦੇਣਾ ਗੁਰੂ ਪਿਆਰਿਓ। ਫਿਰ ਇਹ ਹੀ ਜਮਾਂ ਦਾ ਰੂਪ ਧਾਰ ਕੇ ਉਹ ਸਾਡੀ ਕੁੱਟਮਾਰ ਕਰਕੇ ਸਾਨੂੰ ਲਿਜਾਣਗੇ।
ਜਮ ਕਾ ਡੰਡ ਪਰਿਓ ਸਿਰ ਉੱਪਰ, ਤਬ ਸੋਵਤ ਮਨ ਜਾਗਿਓ। ਫਿਰ ਉਸ ਟਾਈਮ ਜਾਗਣ ਦਾ ਕੋਈ ਫਾਇਦਾ ਨਹੀਂ ਗੁਰੂ ਪਿਆਰੇ, ਉਸ ਟਾਈਮ ਫਿਰ ਜਾਗਣ ਦਾ ਫਾਇਦਾ ਨਹੀਂ ਹੈ। ਉਸ ਟਾਈਮ ਤਾਂ ਫਿਰ ਉਹਨਾਂ ਨੇ ਜਗਾਇਆ ਨਾ ਆ ਕੇ। ਹੁਣ ਸਾਨੂੰ ਪਿਤਾ ਪ੍ਰਮਾਤਮਾ ਰੋਜ਼ ਜਗਾ ਰਹੇ ਨੇ, ਗੁਰਬਾਣੀ ਸਾਨੂੰ ਰੋਜ਼ ਸਮਝਾ ਰਹੀ ਹੈ ਕਿ ਮਨਾ ਤੂੰ ਜਾਗ ਲੈ, ਜਾਗ ਲੈ, ਜਾਗ ਲੈ ਮਨਾ, ਕਾਹੇ ਗਾਫਲ ਸੋਇਆ। ਕਿਉਂ ਸੁੱਤਾ ਪਿਆ ਗਹਿਰੀ ਨੀਂਦ ਦੇ ਵਿੱਚ, ਜਾਗ ਲੈ। ਤਾਂ ਜਗਾਓ ਗੁਰੂ ਪਿਆਰੇ, ਮਨ ਨੂੰ ਜਗਾਓ, ਸਾਡੇ ਮਨ ਸੁੱਤੇ ਪਏ ਨੇ। ਕਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ, ਤੀਸਰੇ ਪਾਤਸ਼ਾਹ ਜੀ ਫਰਮਾਨ ਕਰ ਰਹੇ। ਤਾਂ ਗੁਰੂ ਪਿਆਰੋ, ਇਹ ਅੱਜ ਦਾ ਵਿਸ਼ੇ ਹੈ ਜੋ ਸਿਰਫ ਆਪਣੇ ਆਪ ਨੂੰ ਅਸੀਂ ਮਾਲਕ ਦੇ ਸਾਹਮਣੇ ਗੁਨਾਹਗਾਰ ਮੰਨਣਾ ਕਿ ਮਾਲਕਾ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਗੁਰੂ ਪਿਆਰਿਓ, ਇੱਥੋਂ ਤੱਕ ਅੱਜ ਦੀਆਂ ਵਿਚਾਰਾਂ ਮੇਰੇ ਮਾਲਕ ਨੇ ਇਹ ਸੇਵਾ ਆਪ ਲਈ ਹੈ। ਇਹਦੇ ਵਿੱਚ ਬਹੁਤ ਪ੍ਰਕਾਰ ਦੀਆਂ ਬਾਣੀ ਪੜ੍ਹਦੇ ਹੋਏ ਭੁੱਲਾਂ ਚੁੱਕਾਂ ਹੋ ਜਾਂਦੀਆਂ। ਅਸੀਂ ਕਲਯੁਗ ਜੀਵ ਹਾਂ। ਸਤਿਗੁਰ ਪਿਤਾ ਪ੍ਰਮਾਤਮਾ ਬਖਸ਼ਣਹਾਰ ਹੈ, ਉਹ ਬਖਸ਼ ਦੇਗਾ ਗੁਰੂ ਪਿਆਰਿਓ, ਪਰ ਸੰਸਾਰ ਦੇ ਅੰਦਰ ਬਚਣਾ ਮੁਸ਼ਕਲ ਹੈ।